ਦੋਸਤੋ, ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਊਗੀ। ਮਹਿੰਦਰਾ tractor ਵਿਕਾਊ ਆ ਜੀ। ਸਰਪੰਚ ਮਾਡਲ ਆ, 585 DI model ਆ, 2023 ਦਾ। ਨਵੇਂ ਟਾਇਰ ਆ, ਨਵੀਂ ਉਹ ਬੈਟਰੀ ਆ, ਪੰਜਾਬ ਦਾ ਨੰਬਰ ਆ। ਇੰਜਣ ਗੇਅਰ ਬਿਲਕੁਲ ਓਕੇ ਆ। ਡਿਮਾਂਡ ਆ ਵੀਰ ਦੀ 2,68,000 ਰੁਪਏ। ਏਰੀਆ ਆ ਬਾਘਾ ਪੁਰਾਣਾ। ਸੰਪਰਕ ਕਰੋ 78377 11673, 78377 11673।